ਸਤਿ ਸ੍ਰੀ ਅਕਾਲ। ਅਸੀਂ ਬੇਬੋਸਿਸ ਬਿਮਾਰੀ ਦੇ ਉੱਤੇ ਪਹਿਲਾਂ ਵੀ ਇੱਕ ਵੀਡੀਓ ਪਾ ਚੁੱਕੇ ਹਾਂ, ਲੇਕਿਨ ਅਸੀਂ ਅੱਜ ਤੁਹਾਨੂੰ ਪੂਰਾ ਡਿਟੇਲ ਨਾਲ ਇਹਦੇ ਬਾਰੇ ਦੱਸਾਂਗੇ। ਬੇਬੋਸਿਸ ਇੱਕ ਚਿੰਚੜ, ਜਿਹੜਾ ਚਿੰਚੜ ਦੇ ਵਿੱਚ ਪੇਟ ਦੇ ਵਿੱਚ ਪ੍ਰੋਟੋਜ਼ੋਆ ਇਨਫੈਕਸ਼ਨ ਹੁੰਦੀ ਹੈ, ਉਹ ਚਿੰਚੜ ਜਾਨਵਰ ਦੇ ਲੱਗ ਜਾਂਦਾ ਹੈ, ਤਾਂ ਉਸ ਤੋਂ ਬਾਅਦ ਜਾਨਵਰ ਨੂੰ ਉਹ ਰੈੱਡ ਵਾਟਰ ਯਾਨੀ ਜੋ ਕਹਿ ਦਿੰਦੇ ਹਾਂ ਆਪਾਂ ਬੇਬੋਸਿਸ ਬਿਮਾਰੀ ਹੋ ਜਾਂਦੀ ਹੈ। ਤਾਂ ਬੇਬੋਸਿਸ ਹੋਣ ਤੋਂ ਬਾਅਦ ਜਾਨਵਰ ਨੂੰ ਤੇਜ਼ ਬੁਖਾਰ ਆਉਂਦਾ, ਜਿਵੇਂ ਮੰਨ ਲਓ ਪੰਜ, ਛੇ, ਅੱਠ ਤੱਕ ਵੀ ਚਲਿਆ ਜਾਂਦਾ ਹੈ। ਖੂਨ ਜਿਹੜਾ ਹੈ, ਪਿਸ਼ਾਬ ਦੇ ਵਿੱਚ ਖੂਨ ਦਾ ਜਿਹੜਾ ਰੰਗ ਆ ਉਹ ਬਿਲਕੁਲ ਰੈੱਡ ਗਾੜਾ ਗਾੜਾ ਹੋ ਜਾਂਦਾ ਹੈ। ਤਾਂ ਜਾਨਵਰ ਨੂੰ ਮੰਨ ਲਓ ਤੇਜ਼ ਬੁਖਾਰ ਰਹਿੰਦਾ ਹੈ। ਇਸ ਦੇ ਵਿੱਚ ਜਾਨਵਰ ਮੰਨ ਲਓ ਆਪ ਨੂੰ ਬੜਾ ਤਕਲੀਫ 'ਚ ਮਹਿਸੂਸ ਕਰਦਾ ਹੈ। ਤਾਂ ਇਸ ਦੇ ਅਸੀਂ ਪਹਿਲਾਂ ਲੱਛਣ ਤਾਂ ਜ਼ਰੂਰ ਦੱਸੇ ਸੀ, ਲੇਕਿਨ ਟ੍ਰੀਟਮੈਂਟ ਨਹੀਂ ਦੱਸਿਆ ਸੀ। ਟ੍ਰੀਟਮੈਂਟ ਕਈਆਂ ਭ- ਭਰਾਵਾਂ ਦੇ ਸਾਡੇ ਕੋਲੇ ਕਮੈਂਟ ਵੀ ਆਏ ਵੀ ਇਹਦਾ ਟ੍ਰੀਟਮੈਂਟ ਦੱਸਿਆ ਕਰੋ। ਟ੍ਰੀਟਮੈਂਟ ਵੀ ਤੁਹਾਨੂੰ ਅੱਜ ਦੱਸਾਂਗੇ। ਇਸ ਜਾਨਵਰ ਨੂੰ ਪਹਿਲੇ ਪਹਿਲ ਅਗਰ ਹੁੰਦਾ ਹੈ ਤਾਂ ਉਸ ਨੂੰ ਆਪਾਂ ਪਹਿਲਾਂ ਜਿਹੜੀ ਫਸਟ ਏਡ ਦੇ ਸਕਦੇ ਹਾਂ, ਤਾਂ ਅੱਧਾ ਕਿਲੋ ਪਤਾਸੇ ਕਿਲੋ ਦਹੀਂ ਵਿੱਚ ਫੈਂਟ ਕੇ ਜਾਨਵਰ ਨੂੰ ਤੁਸੀਂ ਦੇ ਦਿਓ, ਯਾਨੀ ਕਿ ਉਹਦੀ ਐਨਰਜੀ ਵੇਸਟ ਨਾ ਹੋਵੇ। ਦੂਸਰਾ ਨੰਬਰ ਤੇ ਜਾਨਵਰ ਨੂੰ ਜਿਹੜਾ ਹੈ ਆਪਣਾ ਗਰਮੀ, ਜਦੋਂ ਹੁਣ ਗਰਮੀ ਦਾ ਪੀਕ ਲੈਵਲ ਹੈ ਤਾਂ ਬੇਬੋਸਿਸ ਦੇ ਕੇਸ ਜ਼ਿਆਦਾਤਰ ਪਾਏ ਜਾਂਦੇ ਆ, ਕਿਉਂਕਿ ਅਸੀਂ ਸਾਡੇ ਕੋਲ ਜਿਹੜੇ ਆ ਹੁਣ ਇਸ ਟਾਈਮ ਐਚ ਐਫ ਗਾਂ ਦੇ ਵਿੱਚ ਬੇਬੋਸਿਸ ਦੀ ਬਹੁਤ ਜ਼ਿਆਦਾ ਬਿਮਾਰੀ ਹੈ। ਤਾਂ ਅਸੀਂ ਇਸ ਦੂਸਰੀ ਇਹ ਵੀਡੀਓ ਦੂਸਰੀ ਵਾਰ ਤੁਹਾਡੇ ਕੋਲ ਅਸੀਂ ਪਾ ਰਹੇ ਹਾਂ। ਤਾਂ ਇਸ ਦਾ ਤੁਹਾਨੂੰ ਦੱਸਦੇ ਹਾਂ ਵੀ ਇਸ ਦਾ ਟ੍ਰੀਟਮੈਂਟ ਹੈ, ਇਸ ਜਾਨਵਰ ਨੂੰ ਮੀਡੋਕਾਰਬ ਇੱਕ ਇੰਜੈਕਸ਼ਨ ਆਉਂਦਾ ਹੈ, ਉਹ ਇਸ ਦੇ ਜਾਨਵਰ ਦੇ ਜੇ ਤਾਂ ਅਗਰ ਬੋਡੀ 'ਚ ਤਾਜ਼ਾ ਹੈ ਤਾਂ ਉਸ ਦੇ ਦਸ ਐਮ ਐਲ ਲਾ ਦਿਓ। ਅਗਰ ਥੋੜਾ ਜਿਹਾ ਥੋੜਾ ਵੀਕ ਦਿਖਾਉਂਦਾ ਹੈ ਤਾਂ ਤੁਸੀਂ ਉਸ ਨੂੰ ਸੱਤ ਐਮ ਐਲ I am ਦੇ ਸਕਦੇ ਹੋ। ਉਸ ਤੋਂ ਬਾਅਦ ਉਹਨੂੰ ਨੋਵੀਜੈਕ ਇੰਜੈਕਸ਼ਨ ਮੰਨ ਲਓ ਪੱਚੀ ਐਮ ਐਲ ਅੱਜ ਦੇਣਾ, ਪੱਚੀ ਐਮ ਐਲ ਕੱਲ੍ਹ ਦੇਣਾ ਹੈ। ਤਾਂ ਨਾਲ ਨਿਊਰੋਕਾਈਂਡ ਜਾਂ ਟ੍ਰੈਵੀਵੈਟ ਵੀਹ ਤੋਂ ਪੱਚੀ ਐਮ ਐਲ ਡੋਜ਼ ਤੁਸੀਂ ਦੇ ਸਕਦੇ ਹੋ। ਤਾਂ ਇਸ ਦਾ ਟ੍ਰੀਟਮੈਂਟ ਦੇਣ ਤੋਂ ਬਾਅਦ ਇੱਕ ਸੋਡਾ ਫੋਸ ਦੇ ਨਾਮ ਤੇ ਇੱਕ ਪਾਊਡਰ ਆਉਂਦਾ ਹੈ, ਉਹ ਪਾਊਡਰ ਇਸ ਜਾਨਵਰ ਨੂੰ ਸਵੇਰ ਸ਼ਾਮ ਸੌ ਸੌ ਗ੍ਰਾਮ ਦੇਣਾ ਹੈ। ਤਾਂ ਉਸ ਤੋਂ ਬਾਅਦ ਇਹ ਜਾਨਵਰ ਅੱਜ ਇਸ ਦਾ ਟ੍ਰੀਟਮੈਂਟ ਦੇਣ ਤੋਂ ਬਾਅਦ ਇਹ ਕੱਲ੍ਹ ਤੱਕ ਇਹਦਾ ਜਿਹੜਾ ਖੂਨ ਪਿਸ਼ਾਬ ਦੇ ਵਿੱਚ ਜਿਹੜਾ ਬਲੱਡ ਆ ਰਿਹਾ ਉਹ ਬਿਲਕੁਲ ਸਾਫ਼ ਹੋ ਜਾਊਗਾ। ਕੱਲ੍ਹ ਤੋਂ ਇਹ ਜਾਨਵਰ ਨਾਰਮਲ ਹੋ ਕੇ ਆਪਣੇ ਪੱਠੇ ਚਰਨ ਲੱਗ ਜੂਗਾ। ਇੱਕ ਫੈਰੀਕੈਂਡ ਜਾਂ ਵੈਟ ਬਲੱਡ ਦੇ ਨਾਮ ਤੇ ਇੱਕ ਲਿਕੁਇਡ ਬੋਟਲ ਆਉਂਦੀ ਆ, ਉਸ ਨੂੰ ਤੁਸੀਂ ਇਸ ਨੂੰ ਪੰਜਾਹ ਪੰਜਾਹ ਐਮ ਐਲ ਦੇਣਾ। ਜੇ ਜੋ ਜਾਨਵਰ ਦੇ ਮੰਨ ਲਓ ਹੈਮੋਗਲੋਬਿਨ ਦੀ ਕਮੀ ਹੋਈ ਆ, ਉਸ ਨੂੰ ਪੂਰਾ ਕਰਨ ਵਾਸਤੇ ਤੁਸੀਂ ਇਸ ਨੂੰ ਲਗਭਗ ਦਸ ਬਾਰਾਂ ਦਿਨ ਦਿਓ। ਉਸ ਤੋਂ ਬਾਅਦ ਬਿਲਕੁਲ ਤੁਹਾਡਾ ਜਾਨਵਰ ਇਹ ਆਪਣੇ ਸਹੀ ਮੰਨ ਲਓ ਹਾ- ਹਾਲਾਤ ਦੇ ਵਿੱਚ ਆ ਜਾਊਗਾ। ਸਾਡੀ ਅਗਲੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਫੋਲੋ, ਲਾਈਕ ਤੇ ਸ਼ੇਅਰ ਕਰ ਦਿਓ।